ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਅਸੀਂ ਕੀਤੀ ਬਰਿਸਬੇਨ ਤੋਂ ਤੇ ਇੱਕ ਹੋਰ ਬਹੁਤ ਸੋਹਣੀ ਜਗ੍ਹਾ ਜਿਹੜੀ ਆ ਉਹ ਅੱਜ ਆਪਾਂ ਐਕਸਪਲੋਰ ਕਰਾਂਗੇ। ਤੇ ਇਹ ਜਿਹੜਾ ਰਸਤਾ ਵੀ ਆ, ਇਹ ਹੈਗਾ ਵਾ ਸਿਡਨੀ ਤੇ ਬਰਿਸਬੇਨ ਨੂੰ ਕਨੈਕਟ ਕਰਦਾ ਵਾ, ਤੇ ਰਾਹ ਵੀ ਬੜਾ ਸੋਹਣਾ ਤੇ ਬਾਕੀ ਠਾਠਾਂ ਮਾਰਦਾ ਸਮੁੰਦਰ ਆ, ਤੇ ਆਪਾਂ ਇਹ ਸਾਰਾ ਏਰੀਆ ਜਿਹੜਾ ਵਾ ਇਹ ਘੁੰਮ ਫਿਰ ਕੇ ਵੇਖਾਂਗੇ। ਤੇ ਚਲੋ ਆਪਾਂ ਕਰਦੇ ਹਾਂ ਆਪਣਾ ਸਫ਼ਰ ਸ਼ੁਰੂ।
She was just seventeen. I think I was twenty-three. People started to talk, you know what I mean.
ਤੇ ਅੱਜ ਜਿਹੜਾ ਮੌਸਮ ਆ, ਇਹ ਵੀ ਤੁਸੀਂ ਵੇਖੋਗੇ ਵੀ ਬੱਦਲ ਹੀ ਬੱਦਲ ਆ ਚਾਰ ਚੁਫੇਰੇ। ਤੇ ਇਹ ਜਿਹੜਾ ਰਾਹ ਵਾ ਜਿਹਦੇ ਉੱਪਰ ਆਪਾਂ ਜਾ ਰਹੇ ਹਾਂ, ਹੈਗਾ ਵਾ ਪੈਸੀਫਿਕ ਮੋਟਰਵੇ, ਤੇ ਇਹ ਬਰਿਸਬੇਨ ਤੋਂ ਚੱਲਦਾ ਵਾ ਗੋਲਡ ਕੋਸਟ, ਤੇ ਗੋਲਡ ਕੋਸਟ ਤੋਂ ਫਿਰ ਅੱਗੇ ਸਿੱਧਾ ਸਿਡਨੀ ਨੂੰ। ਤੇ ਲਗਭਗ ਜਿਹੜਾ ਟੋਟਲ ਸਫ਼ਰ ਆ, ਇਹ ਬਾਰਾਂ ਤੋਂ ਤੇਰਾਂ ਘੰਟੇ ਲੱਗ ਜਾਂਦੇ ਜਦੋਂ ਆਪਾਂ ਬਰਿਸਬੇਨ ਤੋਂ ਸਿਡਨੀ ਜਾਣਾ ਹੋਵੇ ਬਾਏ ਕਾਰ। ਤੇ ਡਰਾਈਵ ਕਾਫੀ ਲੰਮੀ ਆ। ਜਿਹੜੇ ਕਿ ਕਾਰ ਕੂਰ ਚਲਾਉਣ ਦੇ ਸ਼ੌਕੀਨ ਆ, ਉਹ ਤਾਂ ਫਿਰ ਇਸੇ ਰਾਹ ਦੇ ਉੱਤੇ ਜਾਂਦੇ ਆ, ਕਿਉਂਕਿ ਰਾਹ ਜਿਹੜਾ ਵਾ ਇਹ ਬਹੁਤ ਜ਼ਿਆਦਾ ਸੋਹਣਾ ਵਾ। ਬਾਕੀ ਟੂਰਿਸਟ ਵਾਸਤੇ ਵੀ ਇਹ ਰੈਕਮੈਂਡ ਕਰਦੇ ਆ ਵੀ ਜਿਹੜਾ ਰਾਹ ਵਾ ਬਾਏ ਕਾਰ ਤੁਸੀਂ ਜਾਓਗੇ ਨਾ ਤੇ ਤੁਹਾਨੂੰ ਵਧੀਆ ਲੱਗੂਗਾ। ਪਰ ਇੱਕ ਚੀਜ਼ ਆ ਵੀ ਰਾਹ ਦੇ ਵਿੱਚ ਰੁਕਣਾ ਜ਼ਰੂਰੀ ਆ, ਤੇ ਰਾਹ ਦੇ ਵਿੱਚ ਜੇ ਤੁਸੀਂ ਨਾਈਟ ਸਟੇ ਕਰ ਲਓ ਤੇ ਇਹ ਰੋਡ ਜਿਹੜਾ ਵਾ ਫਿਰ ਬਹੁਤ ਜ਼ਿਆਦਾ ਸੋਹਣਾ ਲੱਗਦਾ ਵਾ। ਬਾਕੀ ਇਹ ਹੈ ਵੀ ਜੇ ਤੇਰਾਂ ਚੌਦਾਂ ਘੰਟੇ ਦੀ ਡਰਾਈਵ ਜੇ ਲਗਾਤਾਰ ਕਰਨੀ ਹੈ, ਫਿਰ ਤਾਂ ਬੰਦੇ ਨੂੰ ਔਖਾ ਲੱਗਣਾ ਹੀ ਲੱਗਣਾ।
As the years have gone by, I've had to swallow my pride. After all that I've done, you're still by my side. That's what real love is. We've got a couple of kids.
ਤੇ ਇਹ ਸਾਰਾ ਰਾਹ ਇਦਾਂ ਦਾ ਹੀ, ਰੁੱਖਾਂ ਦੇ ਨਾਲ ਲੱਦੇ ਪਹਾੜ ਤੇ ਸਮੁੰਦਰ ਦਾ ਜਿਹੜਾ ਕੰਢਾ ਵਾ, ਬਸ ਇਦਾਂ ਦੇ ਸੀਨ ਜਿਹੜੇ ਆ ਇਸੇ ਰੋਡ ਦੇ ਉੱਤੇ ਤੁਹਾਨੂੰ ਦਿਖੀ ਜਾਣੇ ਆ। ਬਾਕੀ ਹੁਣ ਅਸੀਂ ਇੱਥੋਂ ਟਰਨ ਲਵਾਂਗੇ ਜੀ, ਤੇ ਇਹ ਜਿਹੜਾ ਮੇਨ ਹਾਈਵੇ ਨੂੰ ਆਪਾਂ ਹੁਣ ਛੱਡ ਦੇਣਾ ਤੇ ਆਪਾਂ ਲੈਫਟ ਇੱਕ ਬਾਇਰਨ ਬੇ ਕਰਕੇ ਏਰੀਆ ਵਾ, ਕਾਫੀ ਸੋਹਣਾ ਟਾਊਨ ਆ ਤੇ ਕਾਫੀ ਟੂਰਿਸਟ ਵੀ ਉੱਥੇ ਆਉਂਦੇ ਆ, ਤੇ ਉਹ ਖਾਸ ਤੌਰ ਤੇ ਮਸ਼ਹੂਰ ਆ ਉੱਥੇ ਜਿਹੜਾ ਲਾਈਟ ਹਾਊਸ ਆ, ਤੇ ਲਾਈਟ ਹਾਊਸ ਵੇਖਣ ਵਾਸਤੇ ਕਾਫੀ ਸਾਰੇ ਲੋਕ ਜਾਂਦੇ ਆ। ਤੇ ਲਗਭਗ ਅਸੀਂ ਪਹੁੰਚ ਹੀ ਗਏ ਆ ਟਾਊਨ ਦੇ ਵਿੱਚ, ਤੇ ਟਾਊਨ ਹੋ ਗਿਆ ਜੀ ਸ਼ੁਰੂ। ਤੇ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਦੁਕਾਨਾਂ ਮੈਂ ਵੇਖ ਰਿਹਾ ਨਾ, ਇਹ ਸਾਰੀਆਂ ਚਿੱਟੀਆਂ ਤੇ ਗ੍ਰੇ ਜਿਹੇ ਰੰਗ ਦੀਆਂ ਵਾ, ਤੇ ਮੈਨੂੰ ਲੱਗਦਾ ਵੀ ਇੱਥੇ ਸ਼ਾਇਦ ਇਹਨਾਂ ਨੇ ਥੀਮ ਹੀ ਬਣਾ ਰੱਖਿਆ ਹੋਣਾ ਵਾ। ਤੇ ਬਾਕੀ ਆਪਣੇ ਨਾਲ ਭਾਜੀ ਹੁਣੀ ਦੱਸ ਰਹੇ ਵੀ ਇੱਥੇ ਜਿਹੜੇ ਬੰਗਲੋ ਵਗੈਰਾ ਹੈਗੇ ਆ, ਜਿਹੜੇ ਘਰ ਹੈਗੇ ਆ, ਕਾਫੀ ਮਹਿੰਗੇ ਆ, ਕਿਉਂਕਿ ਮੋਸਟਲੀ ਜਿਹੜੇ ਆ ਸੀ ਫੇਸਿੰਗ ਆ, ਤੇ ਟਾਊਨ ਜਿਹੜਾ ਇਹ ਛੋਟਾ ਹੋਣ ਕਰਕੇ ਨਾ ਇੱਥੇ ਮੋਸਟਲੀ ਜਿਹੜੇ ਰਿਟਾਇਰਡ ਬੰਦੇ ਆ ਉਹ ਵੀ ਇੱਥੇ ਕਾਫੀ ਸਾਰੇ ਰਹਿੰਦੇ ਆ।
ਤੇ ਪਹੁੰਚ ਗਏ ਆ ਜੀ ਇਸ ਸ਼ਹਿਰ ਦੀ ਜਿਹੜੀ ਮੇਨ ਅਟਰੈਕਸ਼ਨ ਹੈ, ਲਾਈਟ ਹਾਊਸ। ਤੇ ਇਹ ਵੇਖ ਲਓ ਵੀ ਪੁਰਾਣੇ ਜ਼ਮਾਨਿਆਂ ਦੇ ਵਿੱਚ ਇੱਦਾਂ ਜਿਹੜੇ ਸਮੁੰਦਰੀ ਬੇੜੇ ਸੀ ਨਾ, ਉਹਨਾਂ ਨੂੰ ਡਾਇਰੈਕਸ਼ਨ ਦੇਣ ਵਾਸਤੇ ਤੇ ਜਾਂ ਉਹਨਾਂ ਨੂੰ ਕਿਨਾਰਾ ਦਿਖਾਉਣ ਵਾਸਤੇ ਵੀ ਭਾਈ ਐਡੀ ਦੂਰ ਕਿਨਾਰਾ ਹੈਗਾ ਤਾਂ ਤੁਸੀਂ ਇੱਧਰ ਨੂੰ ਆ ਜਾਓ, ਤੇ ਡਾਇਰੈਕਸ਼ਨ ਦੇਣ ਵਾਸਤੇ ਜਿਹੜਾ ਸੀ ਇਹ ਪਹਿਲਾਂ ਬਣਾਏ ਗਏ ਸੀ ਇੱਥੇ। ਤੇ ਬਾਕੀ ਇਹ ਕਾਫੀ ਉੱਚੀ ਜਗ੍ਹਾ ਦੇ ਥੱਲੇ ਸਮੁੰਦਰ ਦੇਖੋ ਕਿੰਨਾ ਨੀਵਾਂ ਵਾ। ਤੇ ਆਹ ਵੇਖ ਕੇ ਲੱਗਦਾ ਭਾਈ ਵੀ ਸਮੁੰਦਰ ਵਾਕਿਆ ਹੀ ਖਤਰਨਾਕ ਹੁੰਦੇ ਆ। ਤੇ ਇਸ ਟਾਈਮ ਕੀ ਹੈ ਵੀ ਹਵਾ ਬੜੀ ਤੇਜ਼ ਚੱਲਣ ਡਈ ਆ ਤੇ ਛੱਲਾਂ ਜਿਹੜੀਆਂ ਬਹੁਤ ਜ਼ਿਆਦਾ ਉੱਚੀਆਂ ਵਾ। ਚਲੋ ਉਚਾਈ ਕਰਕੇ ਸਾਨੂੰ ਹੁਣ ਇੰਨੀਆਂ ਨਹੀਂ ਲੱਗਦੀਆਂ ਹਨਾ, ਪਰ ਆਵਾਜ਼ ਤੋਂ ਤਾਂ ਐਂ ਲੱਗਦਾ ਵੀ ਜਿੱਦਾਂ ਕੋਈ ਮਤਲਬ ਕਿ ਬਾਹਲਾ ਹੀ ਖਿੱਚ ਧੂਹ ਕੇ ਕਿਸੇ ਚੀਜ਼ ਦੇ ਨਾਲ ਮਾਰਨ ਡਿਆ ਹੁੰਦਾ। ਤੇ ਥੱਲੇ ਆ ਵੀ ਪੱਥਰ ਪੁੱਥਰ ਵਾਹ ਵਾਹਵਾ ਜ਼ਿਆਦਾ ਵਾ ਥੱਲੇ ਜਿਹੜੇ ਦਿਖ ਰਹੇ ਆ ਨਾ ਨਿੱਕੇ ਨਿੱਕੇ ਜਿਹੇ, ਤੇ ਕਾਫੀ ਪੱਥਰ ਆ। ਤਾਂ ਜਦੋਂ ਹੁਣ ਛੱਲਾਂ ਟਕਰਾਉਣੀਆਂ ਫਿਰ ਆਵਾਜ਼ ਤਾਂ ਆਉਣੀ ਆਉਣੀ ਆ। ਬਾਕੀ ਇੱਥੋਂ ਲਾਈਟ ਹਾਊਸ ਦਾ ਜਿਹੜਾ ਸੀਨ ਆ ਨਾ, ਉਹ ਵੀ ਬੜਾ ਸੋਹਣਾ ਨਜ਼ਰ ਆ ਰਿਹਾ। ਤੇ ਇਹ ਜਿਹੜਾ ਸਾਹਮਣੇ ਆਪਣੀਆਂ ਜਿਹੜੀਆਂ ਝੌਂਪੜੀਆਂ ਨਾ ਲਾਲ ਰੰਗ ਦੀਆਂ ਜਿਹੜੀਆਂ ਵਾ, ਇਹਦੇ ਵਿੱਚ ਹੀ ਆਪਣਾ ਕਾਫੀ ਹਾਊਸ ਵਗੈਰਾ ਵਾ ਤੇ ਹੋਰ ਵੀ ਸੋਵਨਰ ਵਗੈਰਾ ਵੀ ਇੱਥੇ ਹੈਗੇ ਆ। ਤੇ ਬਹੁਤ ਘੱਟ ਲਿਮਟਿਡ ਜਿਹੀਆਂ ਪਾਰਕਿੰਗ ਆ ਇੱਥੇ। ਬਾਕੀ ਬਹੁਤੇ ਸਾਰੇ ਬੰਦੇ ਦੇ ਥੱਲੇ ਪਾਰਕਿੰਗ ਜਿਹੜੀ ਲਾ ਆਉਂਦੇ ਆ। ਤੇ ਉੱਥੇ ਉਹਨਾਂ ਨੇ ਬੰਦਾ ਇੱਕ ਰੱਖਿਆ ਹੋਇਆ ਵਾ ਜਿਹੜਾ ਕਿ ਮੈਨੇਜ ਕਰਦਾ ਵਾ, ਜਿਹੜਾ ਜੇ ਤੇ ਸਲੋਟ ਹੈਗੀ ਆ ਤੇ ਉਹਨੂੰ ਖਲੋਣ ਦਿੰਦਾ ਵਾ, ਨਹੀਂ ਤੇ ਉਹਨੂੰ ਥੱਲੇ ਨਾਲ ਦੀ ਨਾਲ ਹੀ ਵਾਪਸ ਮੋੜ ਦਿੰਦਾ ਕਿ ਭਾਈ ਥੱਲੇ ਜਾ ਕੇ ਲੱਭ ਲਓ। ਬਾਕੀ ਜਿਹੜਾ ਟਾਊਨ ਆ ਨਾ ਬਹੁਤ ਹੀ ਜ਼ਿਆਦਾ ਸੋਹਣਾ ਤੇ ਹਰਿਆ ਭਰਿਆ ਜਿਹਾ ਵਾ ਤੇ ਨਾਲ ਹੀ ਸਮੁੰਦਰ ਹੈ ਅਗਲੇ ਪਾਸੇ। ਤੇ ਜਿੱਦਾਂ ਹੁਣ ਕਈ ਟਾਊਨ ਆ ਉੱਥੇ ਮਤਲਬ ਇਕੱਲੀ ਹਰਿਆਲੀ ਹਰਿਆਲੀ ਆ, ਪਰ ਹੁਣ ਇੱਥੇ ਵੇਖੋ ਵੀ ਸਮੁੰਦਰ ਵੀ ਨਾਲ ਆ ਤੇ ਹਰਿਆਲੀ ਵੀ ਨਾਲ ਆ ਤੇ ਨਾਲ ਹੀ ਪਹਾੜ ਆ। ਬਸ ਗੱਲ ਕਾਹਦੀ ਆ ਵੀ ਕਹਿਣ ਤੋਂ ਪਰੇ ਹੀ ਆ ਕਿ।
ਤੇ ਆਹ ਸਾਹਮਣੇ ਜਿਹੜੀ ਆ ਇਹਦੀ ਐਂਟਰੀ ਆ ਤੇ ਇਹਦੇ ਅੰਦਰ ਮਿਊਜ਼ੀਅਮ ਬਣਿਆ ਹੋਇਆ ਵਾ ਤੇ ਆਪਾਂ ਇਹਦੇ ਅੰਦਰ ਚੱਲਦੇ ਆ। ਤੇ ਇਹਨਾਂ ਨੇ ਨਾ ਕਾਫੀ ਸਾਰੀ ਹਿਸਟਰੀ ਇਹਦੇ ਬਾਰੇ ਦੱਸੀ ਆ, ਜਿਵੇਂ ਕਿ ਆ ਵੇਖੋ ਅਠਾਰਾਂ ਸੌ ਤਿਹੱਤਰ ਤੋਂ ਅਠਾਰਾਂ ਸੌ ਛਿਆਨਵੇਂ ਤੱਕ ਨਾ ਇਹਨਾਂ ਦੇ ਚਾਰ ਸੌ ਤੇ ਉੱਨੀ ਜਿਹੜੇ ਸ਼ਿਪ ਆ ਨਾ ਉਹ ਡੁੱਬ ਗਏ ਸੀ ਪਾਣੀ ਦੇ ਵਿੱਚ। ਉਹ ਹੋਇਆ ਇੱਦਾਂ ਵੀ ਇਹ ਜਿਹੜਾ ਮੇਨ ਰੂਟ ਆ ਸਿਡਨੀ ਤੇ ਬ੍ਰਿਸਬੇਨ ਦੇ ਵਿੱਚ, ਤੇ ਇੱਥੇ ਵਪਾਰ ਕਾਫੀ ਚੱਲਦਾ ਸੀ ਤੇ ਕਾਫੀ ਸਾਰੇ ਸ਼ਿਪ ਜਿਹੜਾ ਸੀ ਆਉਂਦੇ ਸੀ, ਤੇ ਹਨੇਰੇ ਦੇ ਵਿੱਚ ਕਈ ਵਾਰੀ ਜਿਹੜੇ ਥੱਲੇ ਪੱਥਰ ਸੀ ਨਾ ਵੱਡੇ ਵੱਡੇ, ਤੇ ਉਹਨਾਂ ਦੇ ਨਾਲ ਟਕਰਾ ਜਾਂਦੇ ਸੀ ਤੇ ਫਿਰ ਪਾਣੀ ਦੇ ਵਿੱਚ ਹੀ ਡੁੱਬ ਜਾਂਦੇ ਸੀ। ਸੋ ਕਾਫੀ ਸਾਰੇ ਬੰਦੇ ਵੀ ਇਹਨਾਂ ਨੇ ਇਹਨਾਂ ਦੇ ਜਿਹੜੇ ਸੀ ਉਹ ਮਰ ਗਏ ਸੀ ਉਦੋਂ। ਤੇ ਇਹਨਾਂ ਨੇ ਲਗਭਗ ਉੱਨੀ ਸੌ ਇੱਕ ਦੇ ਵਿੱਚ ਨਾ ਇਹਨੂੰ ਫਿਰ ਜਿਹੜਾ ਇਹ ਲਾਈਟ ਹਾਊਸ ਆ ਨਾ, ਇਹ ਕੁਛ ਤੇਈ ਕੁ ਮੀਟਰ ਉੱਚਾ ਵਾ, ਤੇ ਇਹਨੂੰ ਬਣਾਇਆ ਸੀ ਤਾਂ ਕਿ ਜਿਹੜੇ ਉਹ ਸ਼ਿਪ ਰਾਤ ਨੂੰ ਵੀ ਜਿਹੜੇ ਆਉਂਦੇ ਆ ਨਾ ਉਹਨਾਂ ਨੂੰ ਸਹੀ ਰਾਹ ਜਿਹੜਾ ਉਹ ਵਿਖਾਇਆ ਜਾਵੇ ਤੇ ਤਾਂ ਕਿ ਉਹ ਜਿਹੜੇ ਪੱਥਰਾਂ ਦੇ ਨਾਲ ਨਾ ਟਕਰਾਉਣ। ਇੱਕ ਹੋਰ ਬੜੀ ਇੰਟਰਸਟਿੰਗ ਚੀਜ਼ ਆ ਵੀ ਉੱਨੀ ਸੌ ਉਨਾਨਵੇਂ ਤੱਕ ਜਿਹੜੇ ਇਹਦੇ ਕੇਅਰ ਟੇਕਰ ਸੀ ਉਹ ਪਰਿਵਾਰ ਸਮੇਤ ਇੱਥੇ ਰਹਿੰਦੇ ਸੀ, ਤੇ ਆਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਦੇ ਘਰ ਦੇ ਵਿੱਚ ਵਰਤੋਂ ਵਾਲੀਆਂ ਜਿਹੜੀਆਂ ਨਾ ਉਹ ਇਹਨਾਂ ਨੇ ਰੱਖੀਆਂ ਹੋਈਆਂ, ਵੀ ਲਾ ਲਓ ਵੀ ਕਿਤਾਬਾਂ ਪੜ੍ਹਦੇ ਸੀ ਜਾਂ ਦਵਾਈਆਂ, ਤੇ ਆਹ ਮਲਮ ਪੱਟੀ ਦਾ ਸਮਾਨ ਵੀ ਹੈਗਾ। ਅਗਮ ਕੀ ਚੀਜ਼ ਹੈ ਇਹਦੇ 'ਚ? ਅਗਮ ਕੀ ਹੈ ਇਹ 'ਚ? ਬੋਟ ਹੈ ਇਹ 'ਚ? ਮੈਂ ਵੇਖਾਂ ਭਲਾ। ਤੇ ਇਹ ਜਿਹੜਾ ਲਾਈਟ ਹਾਊਸ ਆ ਇਹਦੀ ਟੋਟਲ ਜਿਹੜੀ ਹਾਈਟ ਆ ਉਹ ਲਗਭਗ ਇੱਕ ਸੌ ਅਠਾਰਾਂ ਕੁ ਮੀਟਰ ਹੈਗੀ ਆ ਥੱਲਿਓਂ, ਮਤਲਬ ਸਮੁੰਦਰ ਦੇ ਲੈਵਲ ਤੋਂ, ਤੇ ਉੱਦਾਂ ਜਿਹੜੀ ਇਹਦੀ ਆਪਣੀ ਹੈਗੀ ਆ ਉਹ ਬਾਈ ਕੁ ਮੀਟਰ ਹੀ ਆ। ਤੇ ਵੈਸੇ ਤਾਂ ਆਸਟ੍ਰੇਲੀਆ ਦੇ ਵਿੱਚ ਇਹਨਾਂ ਨੇ ਕਾਫੀ ਸਾਰੇ ਲਾਈਟ ਹਾਊਸ ਬਣਾਏ ਆ, ਤੇ ਮਤਲਬ ਅਠਾਰ੍ਹਵੀਂ ਤੇ ਉੱਨੀਵੀਂ ਸਦੀ ਦੇ ਵਿੱਚ, ਤਾਂ ਕਿ ਇਹਨਾਂ ਦਾ ਜਿਹੜਾ ਜਹਾਜ਼ਾਂ ਦੇ ਰੂਟ ਆ ਉਹ ਸੇਫ ਰਹਿਣ। ਤੇ ਸ਼ੁਰੂ ਸ਼ੁਰੂ ਦੇ ਵਿੱਚ ਇਹਨਾਂ ਕੋਲ ਕੈਰਾ ਕੈਰੋਸੀਨ ਜਿਹੜੇ ਲੈਂਪ ਸੀ ਨਾ ਉਹ ਜਗਦੇ ਹੁੰਦੇ ਸੀ, ਤੇ ਹੌਲੀ ਹੌਲੀ ਇਹਨਾਂ ਨੇ ਫਿਰ ਇਹਨੂੰ ਬਿਜਲੀ 'ਤੇ ਬਣਾ ਲਿਆ। ਜਿੱਦਾਂ ਹੁਣ ਆਹ ਜਨਰੇਟਰ ਆ, ਤੇ ਇਹ ਇੱਕ ਟਾਈਮ ਦੇ ਉੱਤੇ ਬਿਜਲੀ ਵਗੈਰਾ ਇੱਥੇ ਬਣਾਉਂਦਾ ਸੀ, ਤੇ ਚਲੋ ਹੁਣ ਤਾਂ ਐਕਸਪਾਇਰ ਹੋ ਗਿਆ ਤੇ ਇਹਨਾਂ ਨੇ ਮਿਊਜ਼ੀਅਮ ਦੇ ਵਿੱਚ ਲਾ ਦਿੱਤਾ। ਤੇ ਪਰ ਇਹ ਜਿਹੜਾ ਬਾਇਰਨ ਬੇ ਵਾਲਾ ਵਾ, ਇਹ ਅਜੇ ਵੀ ਇਹਦੀ ਨੈਵੀਗੇਸ਼ਨ ਹੁਣ ਚੱਲਦੀ ਹੈ, ਕਿਉਂਕਿ ਹੁਣ ਇਹਦੇ ਵਿੱਚ ਇਹਨਾਂ ਨੇ ਮਾਡਰਨ ਨੈਵੀਗੇਸ਼ਨ ਲਾਈ ਆ ਤੇ ਅਜੇ ਵੀ ਸਮੁੰਦਰੀ ਜਹਾਜ਼ਾਂ ਨੂੰ ਜਿਹੜਾ ਵਾ ਉਹ ਗਾਈਡ ਕਰਦਾ ਵਾ।
ਤੇ ਲਾਈਟ ਹਾਊਸ ਤੋਂ ਬਾਅਦ 'ਚ ਹੁਣ ਆਪਾਂ ਥੱਲੇ ਨੂੰ ਚੱਲਾਂਗੇ। ਤੇ ਕਹਿੰਦੇ ਆ ਵੀ ਅੱਗੇ ਜਾ ਕੇ ਨਾ ਕਾਫੀ ਰਾਹ ਲੰਮਾ ਵਾ ਤੇ ਬਿਲਕੁਲ ਥੱਲੇ ਤੁਹਾਨੂੰ ਪਹਾੜੀ ਦੇ ਇਹਨਾਂ ਨੇ ਸਮੁੰਦਰ, ਜਿੱਥੇ ਰੌਕਸ ਵਗੈਰਾ ਹੈਗੀਆਂ ਵਾ ਤੇ ਜਿੱਥੇ ਕਿ ਅਸਲ ਦੇ ਵਿੱਚ ਪਾਣੀ ਜਿਹੜਾ ਬਹੁਤ ਜ਼ੋਰ ਦੀ ਜਿਹੜਾ ਆ ਕੇ ਵੱਜਦਾ ਨਾ, ਉਹ ਏਰੀਆ ਉੱਥੇ ਦਿਖਦਾ। ਆਪਾਂ ਹੁਣ ਚੱਲਾਂਗੇ ਉਧਰ ਨੂੰ। ਬਾਕੀ ਇਹ ਆ ਵੀ ਅਮੀਰ ਮੁਲਕਾਂ ਦੀਆਂ ਨਿਸ਼ਾਨੀਆਂ ਵੇਖੋ, ਰਾਹ ਕਿੰਨਾ ਸੋਹਣਾ ਬਣਾਇਆ ਇਹਨਾਂ ਨੇ, ਹਨਾ, ਸੇਫਟੀ ਵੀ ਕਿੰਨੀ ਵਧੀਆ ਦਿੱਤੀ ਹੈ ਤੇ ਸਾਫ਼ ਸਫਾਈ ਦਾ ਵੀ ਕਿੰਨਾ ਧਿਆਨ ਰੱਖਿਆ ਹੋਇਆ ਇਹਨਾਂ ਨੇ। ਫੇਕ ਮੁੱਛਾਂ ਕਰਦੇ ਇੱਕ ਵਾਰ ਫੇਰ, ਫੇਕ ਮੁੱਛਾਂ ਕਰਦੇ। ਤੇ ਆਪਾਂ ਆਹ ਵਾਲੇ ਏਰੀਏ ਦੀ ਗੱਲ ਕਰਦੇ ਪਏ ਹਾਂ ਵੀ ਹੁਣ ਮੰਨ ਲਓ ਵੀ ਇੱਥੇ ਕੋਈ ਸ਼ਿਪ ਆ ਜਾਂਦਾ ਤੇ ਜੇ ਆ ਕਿੰਨੇ ਤਿੱਖੇ ਪੱਥਰ ਆ ਤੇ ਇੱਥੇ ਜੇ ਟਕਰਾ ਜਾਵੇ ਆ ਜੇ ਤੇ ਉਹਦਾ ਕੁਛ ਨਹੀਂ ਬਚਣਾ, ਹਨਾ। ਤੇ ਪਾਣੀ ਵੀ ਵੇਖੋ ਵੀ ਲਹਿਰਾਂ ਕਿੰਨੀਆਂ ਤੇਜ਼ ਆ। ਮੈਂ ਨਾ ਵੀ ਜੇ ਬੰਦਾ ਕਿਤੇ ਉੱਥੇ ਫਸ ਜੇ ਨਾ ਕਿਤੇ, ਤੇ ਮੈਨੂੰ ਲੱਗਦਾ ਵੀ ਧੂ ਧੂ ਮਾਰਨਾ, ਇੰਨੀਆਂ ਛੱਲਾਂ ਪਾਣੀ ਦੀਆਂ ਤੇਜ਼ ਆ।
ਜੇ ਕਿਸੇ ਨੇ ਵੇਖਣਾ ਹੋਵੇ ਨਾ ਵੀ ਪਾਣੀ 'ਚ ਜ਼ੋਰ ਕਿੰਨਾ, ਤੇ ਮੈਨੂੰ ਲੱਗਦਾ ਵੀ ਆਹ ਜਗ੍ਹਾ ਜਿਹੜੀ ਆ ਨਾ, ਇਹ ਪੱਕਾ ਬੰਦੇ ਨੂੰ ਦਿਖਾਉਂਦੀ ਆ ਵੀ ਭਾਈ ਕਿੰਨੇ ਤੇਜ਼ ਆ ਮਤਲਬ ਛੱਲ ਤੇ ਕਿੰਨੇ ਜ਼ੋਰ ਦੇ ਨਾਲ ਜਿਹੜੀ ਆ ਪੱਥਰਾਂ ਦੇ ਨਾਲ ਵੱਜਣ ਡਈ ਆ। ਤੇ ਆਹ ਜਿਹੜਾ ਸੀਨ ਆ ਨਾ, ਮਤਲਬ ਕਿ ਇਹ ਬਿਆਨ ਨਹੀਂ ਕੀਤਾ ਜਾ ਸਕਦਾ, ਬਹੁਤ ਜ਼ਿਆਦਾ ਸੋਹਣਾ ਵਾ। ਹੁਣ ਇਹ ਹੀ ਸੀ ਇਹਦਾ ਜਿਹੜਾ ਮੇਨ ਏਰੀਆ ਵੇਖਣ ਵਾਲਾ। ਹੁਣ ਇਸ ਤੋਂ ਬਾਅਦ ਆਪਾਂ ਕਰਾਂਗੇ ਬਰਿਸਬੇਨ ਸ਼ਹਿਰ ਦੀ ਵਾਪਸੀ ਤੇ ਰਾਹ ਦੇ ਵਿੱਚ ਇੱਕ ਜਗ੍ਹਾ 'ਤੇ ਖੜਾਂਗੇ ਵਗੈਰਾ, ਕੌਫੀ ਵਗੈਰਾ ਪੀਵਾਂਗੇ, ਜਿਹੜਾ ਸ਼ਹਿਰ ਦਾ ਏਰੀਆ, ਤੇ ਉਸ ਤੋਂ ਬਾਅਦ 'ਚ ਸਿੱਧੇ ਬੈਕ ਟੂ ਬਰਿਸਬੇਨ। ਤੇ ਦੇਖਦੇ ਹਾਂ ਜੇ ਟਾਈਮ ਮਿਲ ਗਿਆ ਤਾਂ ਆਪਾਂ ਬਰਿਸਬੇਨ ਸਿਟੀ ਵੀ ਥੋੜ੍ਹੀ ਜਿਹੀ ਘੁੰਮ ਲਾਂਗੇ ਸ਼ਾਮ ਟਾਈਮ 'ਤੇ। ਥੱਲੇ ਨੂੰ ਤਾਂ ਅਸੀਂ ਬੜੇ ਚਾਅ ਨਾਲ ਗਏ ਹਾਂ ਤੇ ਹੁਣ ਜਦੋਂ ਉੱਪਰ ਨੂੰ ਆਉਣਾ ਪੈਣ ਡਿਆ ਨਾ, ਐ ਪੂਰੀ ਜ਼ੋਰ ਅਜਮਾਇਸ਼ ਹੋਣ ਡਈ ਆ ਤੇ ਲੱਤਾਂ ਕਿੱਦਾਂ ਭਾਰ ਨਹੀਂ ਝੱਲਣ ਡਈਆਂ। ਥੱਲੇ ਨਾ ਨਿਵਾਨ ਕਾਫੀ ਜ਼ਿਆਦਾ ਸੀ। ਉਹ ਸਾਹਮਣੇ ਜਿਹੜਾ ਏਰੀਆ ਨਾ ਇੱਥੇ ਰੌਕ ਆ, ਉੱਥੋਂ ਤੱਕ ਅਸੀਂ ਗਏ ਆ ਤੇ ਉੱਥੋਂ ਫਿਰ ਤੁਰ ਕੇ ਤਾਂਹ ਨੂੰ ਚੜ੍ਹੇ ਆ।
ਤੇ ਹੁਣ ਸਾਨੂੰ ਇਹ ਆ ਵੀ ਵਾਪਸ ਨਹੀਂ ਜਾਣਾ ਪਊਗਾ ਲਾਈਟ ਹਾਊਸ ਵੱਲ ਨੂੰ। ਥੋੜ੍ਹਾ ਜਿਹਾ ਅੱਗੇ ਜਾ ਕੇ ਰਾਈਟ ਨੂੰ ਰਸਤਾ ਮੁੜਦਾ ਵਾ ਤੇ ਉਹ ਸਿੱਧਾ ਥੱਲੇ ਰੋਡ ਸਾਈਡ ਨੂੰ ਚੱਲ ਜਾਂਦਾ ਮੇਨ ਨੂੰ।
ਤੇ ਆਹ ਜਿਹੜਾ ਵਾ ਇਹ ਬਾਇਰਨ ਸਿਟੀ ਦਾ ਜਿਹੜਾ ਮੇਨ ਬੀਚ ਏਰੀਆ, ਜਿੱਥੇ ਕਿ ਨਹਾਉਣਾ ਆਸਾਨ ਆ ਤੇ ਬੜਾ ਪੱਧਰਾ ਜਿਹਾ ਏਰੀਆ ਵਾ, ਤੇ ਇਹ ਬਿਲਕੁਲ ਸ਼ਹਿਰ ਦੇ ਨਾਲ ਹੀ ਟੱਚ ਕਰਦਾ ਵਾ। ਤੇ ਆਹ ਸੱਜੇ ਪਾਸੇ ਜਿਹੜਾ ਵਾ ਇਹ ਸਾਰਾ ਸ਼ਹਿਰ ਦਾ ਏਰੀਆ ਵਾ। ਆਹ ਸਾਹਮਣੇ ਜਿਹੜੇ ਆ ਇਹ ਸਾਰੇ ਰੈਸਟੋਰੈਂਟ ਆ ਤੇ ਹੋਟਲਸ ਵਗੈਰਾ ਹੈਗੇ ਆ। ਤੇ ਇਹ ਸਾਰਾ ਜਿਹੜਾ ਵਾ ਇਹ ਟੂਰਿਸਟ ਪਲੇਸ ਹੀ ਆ, ਘੁੰਮਣ ਫਿਰਨ ਨੂੰ ਬਹੁਤ ਸੋਹਣਾ ਬਣਿਆ ਵਾ।
ਤੇ ਇਹ ਜੋ ਸਾਹਮਣੇ ਨਜ਼ਰ ਆ ਰਿਹਾ ਇਹ ਹੈਗਾ ਜੀ ਬਰਿਸਬੇਨ ਸਿਟੀ, ਤੇ ਇਹ ਆਸਟ੍ਰੇਲੀਆ ਦੀ ਤੀਜੇ ਨੰਬਰ ਦੀ ਸਭ ਤੋਂ ਵੱਡੀ ਸਿਟੀ ਆ। ਤੇ ਇਸ ਟਾਈਮ ਅਸੀਂ ਹੈਗੇ ਆ ਜੀ ਸਾਊਥ ਬੈਂਕ ਦੇ ਉੱਤੇ। ਇਹ ਬਰਿਸਬੇਨ ਰਿਵਰ ਦੇ ਨਾਲ ਜਿਹੜੀ ਵਾਕ ਬਣੀ ਹੋਈ ਆ ਤੇ ਬਹੁਤ ਸੋਹਣੀ ਇਹਨਾਂ ਨੇ ਜਿੱਦਾਂ ਨਾਲ ਨਾਲ ਪਾਰਕ ਆ, ਬੱਚਿਆਂ ਦੇ ਪਲੇ ਏਰੀਆ ਹੋ ਗਏ, ਤੇ ਸਾਰੀ ਜਿਹੜੀ ਹੈ ਫੁੱਲਾਂ ਦੇ ਨਾਲ ਆਪਣੀ ਸਜਾਵਟ ਜਿਹੜੀ ਹੈ ਕਾਫੀ ਸਾਰੀ ਕੀਤੀ ਹੋਈ ਆ। ਤੇ ਇਹ ਕਾਫੀ ਲੰਮਾ ਰਸਤਾ ਵਾ ਜਿਹੜਾ, ਤੇ ਦੋਵੇਂ ਪਾਸੇ ਇਹਨਾਂ ਦੇ ਉੱਚੀਆਂ ਉੱਚੀਆਂ ਬਿਲਡਿੰਗਾਂ ਵਾ ਤੇ ਵਿੱਚ ਜਿਹੜਾ ਰਿਵਰ ਵਗਦਾ ਉਹਦੇ ਵਿੱਚ ਬੋਟਿੰਗ ਵਗੈਰਾ ਵੀ ਹੈਗੀ ਆ।
ਤੇ ਇਹ ਆ ਵੀ ਸ਼ਾਮਾਂ ਨੂੰ ਕਹਿੰਦੇ ਆ ਵੀ ਜ਼ਿਆਦਾ ਸੋਹਣੀ ਲੱਗਦੀ ਆ, ਕਿਉਂਕਿ ਹੁਣ ਜਿਵੇਂ ਜਿਵੇਂ ਰਾਤ ਪੈਣੀ ਆ ਤਿਵੇਂ ਤਿਵੇਂ ਸਾਰੀਆਂ ਬਿਲਡਿੰਗਸ ਦੀਆਂ ਜਿਹੜੀਆਂ ਲਾਈਟਾਂ ਔਨ ਹੋ ਜਾਣੀਆਂ ਵਾ ਤੇ ਰਾਤ ਨੂੰ ਜਿਹੜੀ ਜਗਮਗ ਆ ਉਹ ਜ਼ਿਆਦਾ ਮਾਹੌਲ ਜਿਹੜਾ ਉਹਨੂੰ ਹੋਰ ਵਧੀਆ ਕਰ ਦਿੰਦੀ ਆ। ਤੇ ਹੁਣ ਆਪਾਂ ਇਹ ਸਾਰਾ ਜਿਹੜਾ ਏਰੀਆ ਵਾ ਹੌਲੀ ਹੌਲੀ ਅੱਗੇ ਨੂੰ ਗਾਉਂਦੇ ਆ ਤੇ ਦੇਖਦੇ ਆ ਜਿਹੜੀ ਜਿਹੜੀ ਚੀਜ਼ ਕੋਈ ਵਧੀਆ ਲੱਗਦੀ ਆ ਤੇ ਆਪਾਂ ਤੁਹਾਨੂੰ ਨਾਲ ਦੀ ਨਾਲ ਵਿਖਾਈ ਜਾਂਦੇ ਹਾਂ। ਤੇ ਜਿਹੜੀ ਉਹ ਸਾਹਮਣੇ ਰਾਊਂਡ ਬਿਲਡਿੰਗ ਆ, ਇਹ ਹੈਗੀ ਆ Queen Wharf building, residential building ਹੈ ਵੈਸੇ ਤੇ, ਪਰ ਇੱਥੇ ਲਾਈਟ ਸ਼ੋਅ ਵੀ ਹੁੰਦੇ ਆ ਸਾਹਮਣੇ ਰਾਤ ਨੂੰ, ਮਤਲਬ ਸਾਹਮਣੇ ਬਹਿਣ ਵਾਸਤੇ ਜਗ੍ਹਾ ਬਣੀ ਹੋਈ ਆ ਤੇ ਉਹਦੇ ਉੱਤੇ ਹਲਕਾ ਫੁਲਕਾ ਜਿਹੜਾ ਲਾਈਟ ਸ਼ੋਅ ਆ ਉਹ ਵੀ ਹੁੰਦਾ ਵਾ। ਤੇ ਇਹ ਆ ਜੀ ਕੁਈਨ ਵਾਫ ਜਿਹੜੀ ਬਿਲਡਿੰਗ ਆ ਤੇ ਇਹ ਰਾਤ ਦਾ ਕੁਛ ਇਹਦਾ ਹੌਲੀ ਹੌਲੀ ਹੁਣ ਲਾਈਟਾਂ ਜਿਹੜੀਆਂ ਜਗਣੀਆਂ ਸ਼ੁਰੂ ਹੋ ਗਈਆਂ। ਤੇ ਆਹ ਸਾਹਮਣੇ ਜਿਹੜਾ ਬ੍ਰਿਜ ਆ ਨਾ, ਇਹਨੂੰ ਨੈਵਲ ਬੋਨਰ ਬ੍ਰਿਜ ਕਰਕੇ ਕਹਿੰਦੇ ਆ ਤੇ ਵੈਸੇ ਲਾਈਟਾਂ ਵੀ ਬਹੁਤ ਸੋਹਣੀਆਂ ਜਗਣ ਡੀਆਂ ਇਹਦੇ ਉੱਤੇ ਤੇ ਸੋਹਣਾ ਵੀ ਬੜਾ ਬਣਾਇਆ ਇਹਨਾਂ ਨੇ। ਇਹ ਬ੍ਰਿਜ ਜਿਹੜਾ ਵਾ ਇਹ ਪਰਲੇ ਪਾਸੇ ਕ੍ਰੋਸਿੰਗ ਵਾਸਤੇ ਸਿੱਧਾ ਉਹ ਬਿਲਡਿੰਗ ਦੇ ਲਾਗੇ ਜਿਹੜਾ ਵਾ ਪਹੁੰਚ ਜਾਂਦਾ। ਤੇ ਬਾਕੀ ਇਹ ਜਿਹੜਾ ਬਿਲਡਿੰਗ ਇਹਦੇ ਟੌਪ ਤੇ ਵੀ ਜਾਣ ਦਿੰਦੇ ਆ ਤੇ ਉੱਪਰ ਵੀ ਆਪਾਂ ਚੱਲਾਂਗੇ। ਤੇ ਆਹ ਜਿਹੜੀ ਸਾਹਮਣੇ ਸਟਰਕਚਰ ਦਿਖਣ ਡਿਆ ਨਾ, ਇਹ ਵੈਸੇ ਮੰਦਿਰ ਦੀ ਵਾਂਗੂ ਲੱਗ ਰਿਹਾ, ਪਰ ਇਹ ਮੰਦਿਰ ਹੈ ਨਹੀਂ। ਆਜੋ ਆਜੋ, ਆਹੋ ਅਰਦਾਸਾਂ ਇਕੱਠੇ ਕਰਾਂਗੇ ਫਿਰ ਪੂਰੀਆਂ ਹੋਣੀਆਂ। ਤੇ ਇਹਦੀ ਖਾਸ ਗੱਲ ਇਹ ਆ ਵੀ ਇਹ ਜਿਹੜਾ ਸਾਰਾ ਸਟਰਕਚਰ ਹੈ ਇਹ ਨੇਪਾਲ ਦੇ ਵਿੱਚ ਬਣਿਆ। ਇਹ ਲਗਭਗ ਅੱਸੀ ਟਨ ਇਹਨੂੰ ਟਿੰਬਰ ਲੱਗਾ ਵਾ ਤੇ ਇੱਕ ਸੌ ਸੱਠ ਪਰਿਵਾਰਾਂ ਨੇ ਮਿਲ ਕੇ ਇਹਨੂੰ ਬਣਾਇਆ। ਤੇ ਇਹ ਉੱਥੋਂ ਐਕਸਪੋਰਟ ਕੀਤਾ ਗਿਆ ਸੀ ਇੱਥੇ ਜਦੋਂ ਉੱਨੀ ਸੌ ਅਠਾਸੀ ਦੇ ਵਿੱਚ ਇੱਥੇ ਐਕਸਪੋ ਸੀ ਤੇ ਉਹਨਾਂ ਨੇ ਇੱਥੇ ਲਿਆ ਕੇ ਤੇ ਇਹਨੂੰ ਅਸੈਂਬਲ ਕੀਤਾ ਐਕਸਪੋ ਵਾਲੀ ਸਾਈਟ ਦੇ ਉੱਤੇ। ਤੇ ਫਿਰ ਜਦੋਂ ਐਕਸਪੋ ਖਤਮ ਹੋਇਆ ਤੇ ਇਹਨਾਂ ਨੂੰ ਲੱਗਾ ਵੀ ਨਹੀਂ, ਇਸ ਸਟਰਕਚਰ ਨੂੰ ਸਾਂਭਣਾ ਚਾਹੀਦਾ ਵਾ, ਤੇ ਫਿਰ ਉਹਨਾਂ ਨੇ ਇਹ ਜਿਹੜੀ ਜਗ੍ਹਾ ਵਾ ਜਿਹੜੀ ਬ੍ਰਿਸਬੇਨ ਰਿਵਰ ਦੇ ਉੱਤੇ ਸਾਊਥ ਬੈਂਕ ਆ, ਤੇ ਇਸ ਜਗ੍ਹਾ ਨੂੰ ਚੁਣਿਆ। ਫਿਰ ਉੱਥੋਂ ਐਕਸਪੋ ਤੋਂ ਸਾਰਾ ਪੁੱਟ ਕੇ ਲਿਆਏ ਆ ਤੇ ਦੁਬਾਰਾ ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਪੱਕੇ ਤੌਰ 'ਤੇ ਇਹਨੂੰ ਅਸੈਂਬਲ ਕਰ ਦਿੱਤਾ। ਤੇ ਵੈਸੇ ਵੇਖਣ ਦੇ ਵਿੱਚ ਵੀ ਬਹੁਤ ਸੋਹਣਾ ਲੱਗਦਾ। ਤੇ ਆਹ ਜਿਹੜਾ ਬ੍ਰਿਜ ਹੈ ਇਹਦਾ ਨਾਂ ਨੈਵਲ ਬੋਨਰ ਬ੍ਰਿਜ ਆ ਤੇ ਇਹ ਐਕਚੁਅਲੀ ਨੈਵਲ ਥਾਮਸ ਬੋਨਰ ਕਰਕੇ ਨਾ ਇੱਕ ਮੂਲ ਨਿਵਾਸੀ ਸੀ ਜਿਹੜਾ ਕਿ ਸੈਨੇਟਰ ਚੁਣਿਆ ਸੀ ਉੱਨੀ ਸੌ ਇਕਹੱਤਰ ਦੇ ਵਿੱਚ, ਤੇ ਇਹ ਉਹਦੇ ਨਾਂ ਦੇ ਉੱਤੇ ਇਹਨਾਂ ਨੇ ਇਸ ਬ੍ਰਿਜ ਦਾ ਨਾਂ ਰੱਖਿਆ। ਤੇ ਉਹ ਸਾਹਮਣੇ ਜਿਹੜਾ ਚਮਕਣ ਡਿਆ ਵਾ ਇਹ ਵਿਕਟੋਰੀਆ ਬ੍ਰਿਜ ਆ ਸ਼ਾਇਦ, ਤੇ ਇਹ ਮੇਨਲੀ ਵੈਸੇ ਟ੍ਰੈਫਿਕ ਕ੍ਰੋਸਿੰਗ ਵਾਸਤੇ ਹੀ ਆ, ਪਰ ਜਿਹੜਾ ਨੈਵਲ ਬ੍ਰਿਜ ਹੈਗਾ ਇਹ ਸਿਰਫ ਓਨਲੀ ਆਪਣਾ ਤੁਰ ਫਿਰ ਕੇ ਤੁਸੀਂ ਕ੍ਰੋਸ ਕਰ ਸਕਦੇ, ਇਹਦੇ ਉੱਤੇ ਕੋਈ ਗੱਡੀ ਜਾਂ ਕੋਈ ਕਾਰ ਇਹਦੇ ਉੱਤੋਂ ਦੀ ਨਹੀਂ ਲੰਘਦੀ।
ਜਿਹੜੀ ਆਪਾਂ ਰਾਊਂਡ ਬਿਲਡਿੰਗ ਵੇਖ ਰਹੇ ਹਾਂ, ਇਹ ਇੱਥੋਂ ਲਿਫਟ ਜਾਂਦੀ ਹੈ ਉਹਦੇ ਉੱਪਰ ਵਾਸਤੇ, ਤੇ ਉੱਪਰ ਜਾ ਕੇ ਤੇ ਜਿਹੜਾ ਆਲੇ ਦੁਆਲੇ ਦਾ ਵਿਊ ਆ ਨਾ, ਉਹ ਸਾਰਾ ਵੇਖਦੇ ਹਾਂ ਆਪਾਂ। ਤੇ ਜਿਹੜੇ ਰਾਤ ਦਾ ਵਿਊ ਵੇਖਣ ਦੇ ਸ਼ੌਕੀਨ ਆ ਨਾ, ਉਹਨਾਂ ਵਾਸਤੇ ਜਿਹੜੀ ਆ ਕੁਈਨ ਵਾਫ ਜਿਹੜੀ ਬ੍ਰਿਸਬੇਨ ਦੀ ਜਿਹੜੀ ਬਿਲਡਿੰਗ ਆ ਨਾ, ਇਹ ਸਭ ਤੋਂ ਬੈਸਟ ਆ। ਤੇ ਇੱਥੇ ਥੱਲੇ ਗਰਾਊਂਡ ਦੇ ਉੱਤੇ ਵੀ ਉਹਨਾਂ ਨੇ ਗਲਾਸ ਲਾਇਆ ਹੋਇਆ ਵਾ, ਤੇ ਜੇ ਕੋਈ ਦਿਨੇ ਆਉਂਦਾ ਤੇ ਸ਼ਾਇਦ ਉਹ ਉਹਦੇ ਵਾਸਤੇ ਜ਼ਿਆਦਾ ਬੈਟਰ ਆ, ਕਿਉਂਕਿ ਰਾਤ ਨੂੰ ਥੱਲੇ ਦਾ ਜਿਹੜਾ ਪੈਰਾਂ ਦੇ ਥੱਲੇੋਂ ਜਿਹੜਾ ਗਲਾਸ ਲੱਗਾ ਉਹਦਾ ਵਿਊ ਜ਼ਿਆਦਾ ਵਧੀਆ ਆਊਗਾ। ਬਾਕੀ ਰਾਤ ਨੂੰ ਜਿਹੜਾ ਵਿਊ ਆ ਕੁਛ ਇੱਦਾਂ ਦਾ ਇੱਥੇ ਆਉਂਦਾ ਵਾ। ਤੇ ਇੱਕ ਹੋਰ ਇੱਥੇ ਲਾਗੇ ਜਗ੍ਹਾ ਹੈਗੀ ਆ ਜਿਹਨੂੰ ਕਿ ਮਾਊਂਟ ਕੁੱਟਾ ਕਰਕੇ ਕਹਿੰਦੇ ਆ, ਕੁੱਤਾ ਨਹੀਂ ਮਤਲਬ ਕੁੱਟਾ, ਤੇ ਉਹ ਉੱਥੋਂ ਵੀ ਜਿਹੜਾ ਸ਼ਹਿਰ ਦਾ ਜਿਹੜਾ ਵਿਊ ਆ ਨਾ, ਉਹ ਬਹੁਤ ਜ਼ਿਆਦਾ ਸੋਹਣਾ ਆਉਂਦਾ ਵਾ। ਤੇ ਇਹ ਵੇਖੋ, ਇਹ ਸਾਰੇ ਜਿਹੜੇ ਬ੍ਰਿਜ ਆ ਤੇ ਬੜੇ ਇੱਥੋਂ ਕਲੀਅਰਲੀ ਨਜ਼ਰ ਆਉਂਦੇ ਆ, ਤੇ ਥੱਲੇ ਆ ਹਾਈਵੇ ਵੀ ਆ ਰਿਹਾ ਜਿਹੜਾ, ਇਹਨੂੰ ਵਾਫ ਰੋਡ ਕਰਕੇ ਵੀ ਕਹਿ ਦਿੰਦੇ ਆ।
ਤੇ ਆ ਅਸੀਂ ਹੁਣ ਬਿਲਕੁਲ ਆਪੋਜ਼ਿਟ ਸਾਈਡ ਦੇ ਉੱਤੇ ਆ, ਵਾਫ ਵਾਲੀ ਬਿਲਡਿੰਗ ਵਾਲੀ ਸਾਈਡ ਦੇ ਉੱਤੇ। ਤੇ ਦਿਨੇ ਆਪਾਂ ਪਰਲਾ ਜਿਹੜਾ ਰਿਵਰ ਬੈਂਕ ਸੀ ਉਹ ਕਵਰ ਕੀਤਾ ਸੀ, ਤੇ ਹੁਣ ਰਾਤ ਨੂੰ ਜਦੋਂ ਵਾਪਸੀ ਆ ਤਾਂ ਆਪਾਂ ਇਹ ਵਾਲੀ ਸਾਈਡ ਤੇ ਵਾਪਸ ਜਾ ਰਹੇ ਹਾਂ। ਤੇ ਹੈ ਕਿ ਨਹੀਂ ਵੇਖਣ ਨੂੰ ਲੱਗ ਰਿਹਾ ਜਿਹੜੀ ਅਵਤਾਰ ਮੂਵੀ ਹਾਲੀਵੁੱਡ ਦੀ ਬਣੀ ਆ, ਤੇ ਉਹਦੇ 'ਚ ਵੀ ਰੁੱਖ ਇਦਾਂ ਦਾ ਇੱਕ ਨਜ਼ਰ ਆਉਂਦਾ, ਕਿੰਨੀਆਂ ਲੜੀਆਂ ਲਾਈਆਂ ਤੇ ਐ ਵਿਚਾਰਾ ਰੁੱਖ ਵੀ ਕਮਲਾ ਕੀਤਾ ਪਿਆ ਇਹਨਾਂ ਨੇ। ਪਰ ਇਹ ਆ ਵੀ ਵੇਖਣ ਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ ਤੇ ਐਂ ਲੱਗਦਾ ਵੀ ਜਿੱਦਾਂ ਇੱਕ ਵੱਖਰੀ ਦੁਨੀਆ 'ਚ ਆਪਾਂ ਆ ਗਏ ਹੁੰਦੇ ਆ।
ਤੇ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਕਰਦੇ ਹਾਂ ਸਮਾਪਤ, ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਮਿਲਾਂਗੇ। ਤਦ ਤੱਕ ਲਈ ਰੱਬ ਰਾਖਾ ਤੇ ਜਿਉਂਦੇ ਵਸਦੇ ਰਹੋ ਜੀ।